ਬਾਬਾ ਜੀ, ਕੋਈ ਹੋਰ ਪੁਰਾਣੀ ਗੱਲ, ਕੋਈ ਹੋਰ ਪੁਰਾਣਾ ਕਿੱਸਾ ਜ਼ਰੂਰ ਸੁਣਾਇਓ।
ਅੱਗੇ ਰਿਸ਼ਤਾ ਕਰਦੇ ਹੁੰਦੇ ਸੀਗੇ ਨਾਈ।
ਅੱਛਾ।
ਜੱਟ ਰਿਸ਼ਤਾ ਨਹੀਂ ਸੀ ਕਰਨ ਜਾਂਦਾ ਹੁੰਦਾ। ਨਾਈ ਕੁੜੀਆਂ ਨੂੰ ਲੈ ਕੇ ਆਉਂਦੇ ਹੁੰਦੇ ਸੀ। ਤੇ ਮਿਸਤਰੀਆਂ ਦੀ ਕੁੜੀ ਸੀ, ਨਾਂ ਸੀ ਦਰੋਪਤਾ ਉਹਦੇ।
ਅੱਛਾ ਜੀ।
ਤੇ ਦਰੋਪਤਾ ਨਾਂ ਸੀਗੀ। ਨਾਈ ਰਿਸ਼ਤਾ ਕਰ ਆਇਆ, ਉਹਨੂੰ ਕਹਿ ਤਾ, ਮੈਂ ਭਾਈ ਰੁਪਈਆ ਫੜਾਇਆ, ਸਾਧੂ ਮੁੰਡੇ ਦਾ ਨਾਂ ਆ, ਘਰ ਪੱਕਾ ਹੈ। ਹਾਣ ਪ੍ਰਵਾਨ ਆ। ਕਹਿੰਦਾ ਚੰਗਾ। ਜਦੋਂ ਵਿਆਹ ਦੇ ਦਿਨ ਬੱਝ ਗਏ, ਨਾਈ ਕਹਿੰਦੇ ਮਿਸਤਰੀ ਉਹ ਵਿਆਹ ਦਾ ਸਮਾਨ ਇਕੱਠਾ ਕਰਦਾ ਫਿਰੇ, ਨਾਈ ਢਿੱਲਾ ਜਿਹਾ ਤੁਰਿਆ ਫਿਰੇ।
ਅੱਛਾ।
ਉਹ ਲੜਕੀ ਨੇ ਕਿਤੇ ਹੈਗਾ ਦਰੋਪਤਾ ਨੇ ਵੀ ਪਿਤਾ ਜੀ, ਤੂੰ ਹੁਣ ਤਾਂ ਇਹਨੂੰ ਖੁਸ਼ੀ ਚਾਹੀਦੀ, ਮੈਂ ਵਿਆਹ ਕਰਦਾ।
ਹਾਂ।
ਤੂੰ ਗਮੀ ਕਿਉਂ ਫਿਰਦਾ?
ਬਿਲਕੁਲ।
ਉਹ ਕਹਿੰਦਾ ਭਾਈ ਪੁੱਛ ਨਾ। ਨਹੀਂ, ਕਹਿੰਦੀ ਮੈਂ ਤਾਂ ਪੁੱਛਣਾ। ਕਹਿੰਦਾ ਫਿਰ ਪੁੱਛਣਾ ਤਾਂ ਫਿਰ ਆਪਾਂ guru ਸਾਹਿਬ ਨੂੰ ਮੰਨਦੇ ਆ, ਉਹ ਮੀਏਂ ਨੂੰ ਮੰਨਦੇ ਆ।
ਹਾਂ।
ਆਪਣਾ ਮੇਲ ਨਹੀਂ। ਜਵਾਬ ਆਪਾਂ ਦੇ ਨਹੀਂ ਸਕਦੇ। ਉਹ ਕਹਿੰਦੀ ਫਿਰ ਜਿਵੇਂ ਮੇਰੇ ਨਾਲ ਹੋਊ, ਮੈਂ ਆਪਦੀਆਂ ਆਪ ਬਣੀਆਂ ਆਪੇ ਕੱਟੂੰ, ਜੇ ਮੇਰੀ ਕਿਸਮਤ ਹੀ ਇਸ ਲੋਟ ਆ।
ਠੀਕ ਹੈ।
ਤੇ ਤੂੰ ਤਾਂ ਵਿਆਹ ਖੁਸ਼ ਹੋ ਕੇ ਕਰ ਲਾ। ਉਹਨੇ ਵਿਆਹ ਖੁਸ਼ ਹੋ ਕੇ ਵਿਆਹ ਕਰ ਲਿਆ। ਉਹਨਾਂ ਵੇਲਿਆਂ 'ਚ gadda ਬਹੁਤ, ਗੱਡੇ ਗੁੱਡੇ ਵੀ ਹੈ ਨਹੀਂ ਸੀ।
ਠੀਕ ਹੈ।
ਜੰਨ ਸਾਰੀ ਤੁਰੀ ਜਾਂਦੀ ਸੀ, ਦਰੋਪਤਾ ਡੋਲੀ 'ਚ ਬੈਠੀ ਸੀ। ਸਾਧੂ ਕੱਲਾ ਘੋੜੀ ਤੇ ਬੈਠਾ ਸੀ।
ਅੱਛਾ ਜੀ।
ਜਦੋਂ ਬਰਾਤ ਆ ਗਈ ਭਾਈ ਕੀ ਡਰੋਲੀ, ਉੱਥੇ ਕਹਿੰਦੇ ਹਰਦਾਸ ਹੋਵੇ।
ਅੱਛਾ ਜੀ।
ਉਹ ਕੁਹਾਰਾਂ ਨੂੰ ਕਹਿੰਦੀ, ਜੇ ਮੈਨੂੰ ਬੈਠਕ ਤਾਰ ਦਿਓ, ਮੈਂ ਹਰਦਾਸ ਦਾਖਲ ਹੋ ਜਾਂ। ਉਹ ਕਹਿੰਦੇ ਚੱਲ ਆਪਾਂ ਖੜ੍ਹ ਜਾਓ, ਹਰਦਾਸ ਜਾ ਵੜੀ। ਇਹ ਜੰਡ ਵਾਲਿਆਂ ਨੇ ਗੁੱਸਾ ਮੰਨਿਆ ਵੀ ਇਹ ਗੁਰਦੁਆਰੇ ਲੈਣ ਕੀ ਗਈ ਹੈ। ਉਹ ਮੀਏਂ ਨੂੰ ਮੰਨਦੇ ਸੀ, ਇਸ ਚੀਜ਼ ਨੂੰ ਮੰਨਦੇ ਨਹੀਂ ਸੀ।
ਬਿਲਕੁਲ।
ਸਾਧੂ ਉਤਰਿਆ ਘੋੜੀ ਤੋਂ। ਕਹਿੰਦਾ ਤੁਸੀਂ ਘੋੜੀ ਫੜੋ, ਮੈਂ ਉਹਨੂੰ ਇੰਨੀ ਗੱਲ ਕਹਿਣਾ ਵੀ pind ਉੱਪੜੀ ਨਹੀਂ, ਤੂੰ ਸਾਥੋਂ ਹੁਣੇ ਬਾਹਰ ਹੋ ਗਈ। ਉਦੋਂ guru ਸਾਹਿਬ ਬੈਠੇ ਸੀ ਉੱਥੇ।
ਅੱਛਾ ਜੀ।
ਉਹ ਜਾਣੀ ਜਾਣ ਸੀ, ਗੱਲ ਸਮਝ ਗਏ। ਕਹਿੰਦੇ ਭਾਈ ਸਾਧੂ ਉਰੇ ਆ। ਤੂੰ ਉਹਨੂੰ ਆਹ ਗੱਲ ਕਹਿਣ ਗਿਆ ਚੱਲਿਆ? ਕਹਿੰਦਾ ਵੀ ਹਾਂ, ਵੀ ਇਹਨੂੰ ਕੌਣ ਦੱਸ ਗਿਆ?
ਬਿਲਕੁਲ।
ਉਹ ਕਹਿੰਦਾ ਤੁਹਾਡੇ ਮੀਆਂ ਜੀ ਦੱਸੋ ਕੀ ਗਾਉਣਾ? ਕਹਿੰਦੇ ਸਾਡੇ ਚਿਰਾਗ ਲਾਏ ਹੋਣਗੇ। ਕਹਿਣਗੇ ਮੱਥਾ ਟੇਕ। ਕਹਿੰਦਾ ਤੂੰ ਕਹਿ ਦੀਂ ਫਿਰ ਮੀਆਂ ਮੇਰਾ ਸਾਲਾ ਲੱਗਦਾ, ਮੱਥਾ ਟੇਕਾਂ। ਜੇ ਬਾਹਲਾ ਕਹਿਣ ਲੱਗੇ, ਕਹਿੰਦਾ ਡਾਂਗ ਮਾਰੀਂ, ਚਿਰਾਗ ਭੰਨ ਦੀਂ।
ਅੱਛਾ ਜੀ।
ਜੇ ਮੀਆਂ ਤੇਰੇ ਵੱਲ ਨੂੰ ਝਾਕ ਜੇ, ਕਹਿੰਦਾ ਮੈਨੂੰ guru ਸਾਹਿਬ ਨਾ ਕਹਿ ਕੇ ਸੱਦੀਂ।
ਠੀਕ ਹੈ।
ਮੀਆਂ ਸਾਹਿਬ ਦੀ ਕੀ ਤਾਕਤ ਆ ਓਏ, ਤੇਰੇ ਵੱਲ ਝਾਕਦੇ ਦੀ।
ਕਿਹੜੇ guru ਸਾਹਿਬ ਕਹਿੰਦੇ ਸੀ ਇਹ?
ਹਾਂ।
ਇਹ ਕਿਹੜੇ guru ਸਾਹਿਬ ਕਹਿ ਰਹੇ ਸੀ?
ਜਿਹੜੇ ਆਪਣੇ guru ਸਾਹਿਬ ਆ,
ਹਾਂ, ਸਿੱਖ। ਹਾਂ।
ਤੇ ਹੁਣ ਤਾਂ ਉਹੀ ਗੱਲ ਕੀਤੀ, ਉਹਦੀ ਗੱਲ ਤੇ ਉਹ ਤੁਲ ਗਿਆ।
ਠੀਕ ਹੈ।
ਜੋ ਗੱਲ ਤੇ ਉਹ ਤੇ ਤੁਲ ਗਿਆ, ਘਰੇ ਜਾ ਕੇ ਉਹ ਘੋੜੀ ਤੋਂ ਉਤਰਿਆ, ਮੰਜੇ ਤੇ ਜਾ ਕੇ ਬਹਿ ਗਿਆ।
ਠੀਕ ਹੈ।
ਉਹ ਡੋਲੀ ਚੋਂ ਉਤਰੀ, ਦੂਏ ਪਾਸੇ ਮੰਜੇ ਤੇ ਉਹ ਬਹਿ ਗਈ। ਉਹ ਮਾਂ ਪਿਓ ਕਹਿੰਦਾ, ਉਹ ਤੂੰ ਇੱਥੇ ਬਹਿ ਗਿਆ, ਆਪਣੇ ਚਿਰਾਗ ਲਾਏ ਪਿਆ, ਤੂੰ ਮੱਥਾ ਟੇਕ। ਕਹਿੰਦਾ, ਕਿਹਨੂੰ ਮੱਥਾ ਟੇਕਾਂ? ਕਿ ਮੀਆਂ ਨੂੰ। ਕਹਿੰਦਾ, ਮੀਆਂ ਮੇਰਾ ਸਾਲਾ ਲੱਗਦਾ।
ਅੱਛਾ ਜੀ।
ਕਹਿੰਦਾ, ਉਹ ਸੁਰਤ ਨਾਲ ਬੋਲ, ਮੀਆਂ ਬਾਹਲਾ ਕਰੜਾ, ਉਹ ਤਾਂ ਹੁਣ ਇਕੱਠਾ ਕਰ ਦੂ ਤੈਨੂੰ। ਲੈ ਕੇ ਡਾਂਗ ਬੀਹੀ 'ਚ ਖੜ੍ਹ ਗਿਆ, ਕਹਿੰਦਾ, ਕੱਢੋ ਤੁਹਾਡੇ ਮੀਆਂ ਦੀ ਭੈਣ ਨੂੰ ਕੜਾ, ਮੇਰੇ ਸਾਹਮਣੇ ਤਾਂ ਕਰੋ ਮੀਆਂ ਨੂੰ। ਜਦੋਂ ਨਾਂ ਲੈਣ ਮੀਆਂ ਨੂੰ 50 ਗਾਲਾਂ ਕੱਢੇ।
ਅੱਛਾ।
ਉਹਨਾਂ ਨੇ ਭਾਂਡਾ ਸਿੱਟਤਾ ਸਾਰੇ ਪਿੰਡ ਨੇ ਉਹਦਾ। ਵੀ ਪਿੰਡ ਦੇ ਵਿੱਚੋਂ ਕੋਈ ਸੌਦਾ ਨਾ ਤਾਂ ਕੀ ਲੈਣਾ, ਪਾਣੀ ਵੀ ਨਾ ਦਿਓ ਇਹਨੂੰ।
ਬਾਈਕਾਟ ਕਰਤਾ।
ਹਾਂ। ਇੱਕ ਛੋਟੀ ਜਿਹੀ ਘੋਲਡੀ ਦੇਤੀ, 2 ਕਿੱਲੇ ਪੈਲੀ ਦੇ ਦੇਤੇ। ਪਾਣੀ ਵੀ ਲਾਹਮੋਂ ਪਿੰਡਾਂ ਤੋਂ ਲਿਆਇਆ ਕਰੇ ਵਿਚਾਰਾ, ਦੂਏ ਪਿੰਡੋਂ, ਸੌਦਾ ਵੀ ਦੂਏ ਪਿੰਡੋਂ।
ਠੀਕ ਹੈ।
ਹੌਲੀ ਹੌਲੀ ਸਾਲ ਪਿੱਛੋਂ ਉਹਦੇ ਬੱਚੇ ਨੇ ਜਨਮ ਲੈ ਲਿਆ।
ਠੀਕ ਹੈ।
ਜਦੋਂ ਉਹਦੇ ਬੱਚੇ ਨੇ ਜਨਮ ਲੈ ਲਿਆ, ਜਦੋਂ 2 ਕੁ ਮਹੀਨਿਆਂ ਦਾ ਹੋ ਗਿਆ, ਉਦੋਂ guru ਸਾਹਿਬ ਕੋਲੇ ਲੈ ਕੇ ਗਏ ਆ ਉਹਨੂੰ। ਕਹਿੰਦੇ, ਮਹਾਰਾਜ, ਤੁਸੀਂ ਇਹਦਾ ਨਾਂ ਧਰੋ।
ਠੀਕ ਹੈ।
ਕਹਿੰਦਾ, ਭਾਈ, ਇਹਦਾ ਨਾਂ ਧਰ ਦਿਓ roopchand.
roopchand.
ਹਾਂ, ਉਹਦਾ ਨਾਂ roopchand ਧਰਿਆ। ਧਰਾ ਕੇ ਤੁਰਿਆ, ਹੌਲੀ ਹੌਲੀ ਦਿਨ ਪਾ ਕੇ roopchand ਵੀ ਉਡਾਰ ਹੋ ਗਿਆ।
ਵੱਡਾ ਹੋ ਗਿਆ।
ਹਾਂ, ਦੋਵੇਂ ਪਿਓ ਪੁੱਤ ਉੱਥੇ ਨਰਮਾ ਕੁੱਟਦੇ ਆ।
ਸਾਧੂ ਤੇ roopchand.
ਹਾਂ। ਗੱਲਾਂ guru ਸਾਹਿਬ ਦੀਆਂ ਕਰਦੇ ਆ। ਕੂਹਣਾ ਪਾਣੀ ਦਾ ਭਰ ਕੇ ਲਿਆ ਲਾਹਮ ਦੇ ਪਿੰਡੋਂ, ਜੰਡੀ ਨਾਲ ਟੰਗਤਾ। ਜਦੋਂ ਦਿਨਾਂ ਦੇ ਵੱਡਾ ਆ ਗਿਆ, ਸਾਧੂ ਕਹਿੰਦਾ, ਭਾਈ roopchand ਧਿਆ ਲੱਗੀ, ਆਪਾਂ ਜਲ ਛਕ ਲਈਏ। ਕਹਿੰਦਾ, ਚਲੋ ਛਕ ਲਓ। ਜਦੋਂ ਪਾਣੀ ਪੀਣ ਲੱਗੇ, ਪਾਣੀ ਗਲੇ ਨੂੰ ਵੀ ਠੰਡਾ ਹੋ ਗਿਆ।
ਅੱਛਾ ਜੀ।
ਕਹਿੰਦੇ, ਯਾਰ, ਪਾਣੀ ਇੰਨਾ ਠੰਡਾ ਹੋ ਗਿਆ, ਪਾਣੀ ਤਾਂ guru ਸਾਹਿਬ ਦੇ ਪੀਣ ਵਾਲਾ। ਉਹ ਸਿਦਕ ਦੇ ਪੱਕੇ, ਕਹਿੰਦੇ, ਫਿਰ ਇੱਥੇ ਟੰਗ ਦੇ, guru ਸਾਹਿਬ ਪੀਊ ਤਾਂ ਪੀਵਾਂਗੇ, ਨਹੀਂ ਆਪਾਂ ਪੀਂਦੇ ਹੀ ਨਹੀਂ।
ਅੱਛਾ ਜੀ।
ਉਵੇਂ ਕੂਹਣਾ ਟੰਗਤਾ, ਉਹ ਬਹਿ ਗਏ। ਤੇ ਧਿਆਏ ਬਕਲ ਕੇ ਡਿੱਗੇ ਪਏ। ਅੱਗੇ ਛਾਵੇਂ ਬੈਠੇ ਸੀ, ਛਾਂ ਉੱਧਰ ਚਲੀ ਗਈ ਮੁੜ ਕੇ। ਧੁੱਪੇ ਪਏ, ਉਦੋਂ guru ਸਾਹਿਬ ਦਾ ਆਸਣ ਡੋਲਿਆ।
ਅੱਛਾ ਜੀ।
ਨਾ ਕਿਹੜੇ ਭਗਤ ਨੂੰ ਭੀੜੀ ਪੈ ਗਈ? ਕਹਿੰਦੇ ਜੀ, ਕੀ ਪਤਾ, ਨਿਗਾਹ ਮਾਰੋ। ਜਦੋਂ ਨਿਗਾਹ ਮਾਰੀ, ਉਹ ਸੌਰਿਓ ਕਹਿੰਦਾ, ਘੋੜਾ ਲਿਆਓ ਛੇਤੀ ਖੋਲ੍ਹ ਕੇ। roopchand ਤੇ ਹੁਣੀ ਤਾਂ ਸਾਹਾਂ ਤੇ ਪਿਆ, ਉਹਨਾਂ ਦੀ ਮੌਤ ਨਾ ਹੋ ਜੇ।
ਉਹ ਤਾਂ ਤਿਹਾਏ ਮਰ ਗਏ।
ਹਾਂ। ਜਿਉਂ ਡੱਕਰਿਆ ਘੋੜਾ ਜੰਡੀ ਥੱਲੇ ਲਿਆਂਦਾ, ਪਹਿਲਾਂ ਉਹਨੇ ਜਲ ਆਪ ਛਕਿਆ। ਜਲ ਆਪ ਛਕ ਕੇ ਫਿਰ ਉਹਨਾਂ ਨੂੰ ਜਲ ਦਾ ਛਿੱਟਾ ਦਿੱਤਾ।
ਕਹਿੰਦਾ, "ਉੱਠੋ guru ਦੇ ਪਿਆਰਿਓ, ਮੈਂ ਜਲ ਛਕ ਲਿਆ, ਤੁਸੀਂ ਛਕੋ।" ਫਿਰ ਉਹਨਾਂ ਨੇ ਜਲ ਛਕਿਆ, ਸੁਰਤ ਆ ਗਈ, ਛਾਵੇਂ ਲਿਆਏ ਬਹਾ ਦੇ।
ਠੀਕ ਹੈ।
ਫਿਰ ਉਹਨਾਂ ਨੇ ਦੱਸਿਆ, "ਸਾਡਾ ਤਾਂ ਆਹ ਹਾਲਤ ਆ ਸਾਡੀ ਤਾਂ।" ਕਹਿੰਦਾ, "ਬੜਾ ਲੋਹੜਾ ਆਇਆ, ਤੁਸੀਂ ਸਹੁਰੇ ਮੈਨੂੰ ਉਦੋਂ ਹੀ ਦੱਸ ਦਿੰਦੇ। ਬਿਲਕੁਲ। ਮੈਂ ਤੁਹਾਡਾ ਇੰਤਜ਼ਾਮ ਕਰ ਦਿੰਦਾ। ਰੰਬੇ ਸਿੱਟ ਦਿਓ ਇੱਥੇ ਹੁਣ। ਹੁਣ ਨਰਮਾ ਤੁਹਾਡਾ ਨਹੀਂ ਹੈ। ਤੇ ਤੁਸੀਂ ਘਰ ਨੂੰ ਜਾਓ ਤੇ ਅਸੀਂ ਸਵੇਰੇ ਆਵਾਂਗੇ।" ਉਦੋਂ ਗੱਡੇ ਪੇਡੇ ਹੈ ਹੀ ਨਹੀਂ ਸੀ। ਉਦੋਂ guru ਸਾਹਿਬ pind ਕਾਲੇ ਕੇ ਆ ਧਨੌਲਿਓਂ ਪਰੇ।
ਹੈਗਾ।
ਉਦੋਂ ਫਿਰ ਘੋੜੇ ਲੈ ਕੇ ਗਏ, ਜਿੰਨਾ ਸਮਾਨ ਸੀ ਸਾਰਾ ਉਹਦਾ ਘੋੜਿਆਂ ਤੇ ਲੱਦ ਲਿਆ।
ਠੀਕ ਹੈ।
ਉਹਦੇ ਪਿਓ ਨੂੰ ਕਹਿੰਦਾ, "ਇਹਦੀ ਜ਼ਮੀਨ ਵੀ ਸਾਂਭ, ਇਹਦਾ ਘਰ ਵੀ ਸਾਂਭ, ਇਹ ਸਾਡਾ, ਅਸੀਂ ਲੈ ਚੱਲੇ ਇਹਨੂੰ।"
ਲੈ ਚੱਲੇ।
ਇਹ ਜਿੱਥੇ bhairupa ਤੇ ਰੌੜ ਪਈ ਸੀ, ਉੱਥੇ ਆ ਕੇ guru ਸਾਹਿਬ ਨੇ ਮੋਹੜੀ ਗੱਡ ਦਿੱਤੀ।
ਠੀਕ ਹੈ।
ਕਹਿੰਦਾ, "ਇੱਥੇ pind ਬੰਨ੍ਹੋ। Pind ਦਾ ਨਾਂ ਧਰ ਦਿਓ bhairupa."
ਆਹ bhairupa ਜਿਹੜਾ ਬਠਿੰਡੇ 'ਚ ਆ?
ਹਾਂ।
ਅੱਛਾ।
ਇਹ roopchand ਨੇ ਬੰਨ੍ਹਿਆ।
ਇਹ roopchand ਦੇ ਨਾਂ ਤੇ ਬਣਿਆ ਹੋਇਆ pind ਆ bhairupa.
ਹਾਂ। ਤੇ ਉਦੋਂ pind ਜਿੱਥੇ ਵੱਸਦੇ ਸੀ, ਆਹ ਪਾਣੀ ਦਾ ਦੇਖਦੇ ਆ ਜ਼ਰੀਆ।
ਵੀ ਪਹਿਲਾਂ ਪ੍ਰਬੰਧ ਹੋਵੇ ਪਾਣੀ ਦਾ।
ਹਾਂ। ਕਹਿੰਦਾ, "ਆਹ ਛੱਪੜ ਆ, ਮਾਲ ਨੂੰ ਪਾਣੀ ਪਿਆਉਣਾ ਹੋਵੇ। ਆਹ ਖੂਹ ਆ ਪਾਣੀ ਭਰਨ ਨੂੰ। ਤੇ ਤੁਸੀਂ ਇੱਥੇ ਆਪਦਾ ਰੜੇ ਸਾਂ ਬਹਾ ਗਿਆ। ਮੋਹੜੀ ਗੱਡਤੀ। ਤੇ ਸਵੇਰੇ ਤੁਹਾਡਾ ਘਰ ਪਾਵਾਂਗੇ ਅਸੀਂ।"
ਠੀਕ ਹੈ।
ਰਾਤ ਨੂੰ ਕਿਸੇ ਨੇ ਮੋਹੜੀ ਪੱਟ ਕੇ ਖੂਹ ਸਿੱਟਤੀ।
ਅੱਛਾ ਜੀ।
ਤੜਕਿਓਂ ਫੇਰ ਗਿਆ guru ਸਾਹਿਬ ਕੋਲੇ। ਕਹਿੰਦਾ, "ਮਹਾਰਾਜ, ਕਿਸੇ ਨੇ ਮੋਹੜੀ ਪੱਟ ਕੇ ਖੂਹ ਸਿੱਟਤੀ।" ਕਹਿੰਦਾ, "ਭਾਈ, ਬਾਹਲਾ ਹੀ ਚੰਗਾ ਕੰਮ ਹੋ ਗਿਆ।"
ਅੱਛਾ ਜੀ।
ਉਹ ਸਹੁਰਿਓ, ਤੁਹਾਡੀਆਂ ਜੜ੍ਹਾਂ ਪਤਾਲ ਚ ਲੱਗ ਗਈਆਂ।
ਥੱਲੇ ਡੂੰਘੀਆਂ ਹੋ ਗਈਆਂ।
ਹਾਂ।
ਅਸੀਂ ਤਾਂ ਧਰਤੀ ਤੇ ਲਾਈਆਂ ਸੀ, ਉਹਨੇ ਹੋਰ ਡੂੰਘੀਆਂ ਕਰਤੀਆਂ ਕਿਸੇ ਨੇ।
ਹਾਂ। ਤੇ ਕਹਿੰਦਾ ਵੀ ਆਹ ਜ਼ਮੀਨਾਂ ਤੋਂ ਕਿਹੜਾ ਪੁੱਛਦਾ ਸੀ? ਘਰ ਪਾਤਾ, ਜ਼ਮੀਨ ਵਾਹ ਲਾ ਜਿਹੜੀ ਤੇਰੀ ਮਰਜ਼ੀ ਹੈ।
ਠੀਕ ਹੈ।
ਕਹਿੰਦਾ, "ਮੈਂ ਜ਼ਮੀਨ ਨਹੀਂ ਵਾਹੁਣੀ। ਮੈਂ ਤਾਂ ਜਿਹੜਾ ਕਿੱਤਾ ਸਾਡਾ ਹਲ ਫਲ ਹੀ ਕੁੱਟਿਆ ਕਰੂੰ, ਰੰਬੇ ਦਾਤੀਆਂ ਹਲ ਪੰਜਾਣੀ ਬਣਾਇਆ ਕਰੂੰ।
ਠੀਕ ਹੈ।
ਤੇ ਦਾਣੇ ਖਾਣ ਜੋਗੇ ਆ ਜਾਇਆ ਕਰਨਗੇ।" ਉਦੋਂ ਲੋਕ ਲੈ ਵੀ ਫਲਾਣੇ ਦਾ ਮਿਸਤਰੀ ਆ, ਉੱਥੋਂ ਦਾਣਾ, ਜੇ ਹੁਣ ਫੇਵਰਾਂ ਦੇ ਇੱਥੋਂ ਆ ਕੇ ਕੰਮ ਕਰਾ ਕੇ ਲਿਜਾਣ। ਉਹ ਲੋਕਾਂ ਨੇ ਆਖਣਾ, ਉਦੋਂ ਜ਼ਮੀਨਾਂ ਨੂੰ ਕੋਈ ਪੁੱਛ, ਸਾਲਿਓ ਆਪਾਂ ਜ਼ਮੀਨ ਛੱਡ ਦਿਓ। ਉੱਥੇ ਪਈ ਆ, ਉੱਥੇ ਵਾਹ ਲਓ, ਆਪਾਂ pind ਹੀ ਉੱਥੇ ਬੰਨ੍ਹ ਲਓ। ਉੱਥੇ pind ਬੱਝ ਗਿਆ।
ਠੀਕ ਹੈ।
ਪਰਲੀ ਫੇਰ ਛੱਡ ਕੇ ਉੱਥੇ ਆ ਗਏ।
ਉੱਥੇ ਆ ਗਏ।
ਫਿਰ ਇਹ ਜੋ ਮੁਸਲਮਾਨਾਂ ਨਾਲ ਲੜਾਈ ਲੱਗਿਆ, ਰੋਟੀਆਂ ਸਿਰ ਤੇ ਪਕਾ ਢੋ ਕੇ ਖਵਾ ਕੇ ਆਉਂਦਾ ਰਿਹਾ ਸਿੱਖਾਂ ਨੂੰ।
roopchand ਠੀਕ ਹੈ।
ਫਿਰ ਇਹਨੇ ਦਿਮਾਗ ਲੜਾਇਆ ਪਏ ਨੇ ਵੀ ਇਸ ਤਰ੍ਹਾਂ ਜੇ ਆਪਾਂ gadda ਬਣਾ ਲਈਏ ਤਾਂ ਇਹ ਬਲਦ ਜੋੜ ਲਈਏ ਤੇ ਆਪਾਂ ਗੱਡੇ ਤੇ ਨਾ ਆਪ ਸੌਖੇ ਜਾਇਆ ਕਰੀਏ, ਨਾਲੇ ਰਾਸ਼ਨ ਪਾਣੀ ਵੱਧ ਚਲਿਆ ਜਾਂਦਾ।
ਕੰਮ ਸੌਖਾ ਹੋ ਜਾਊਗਾ।
ਹਾਂ। ਇਹ roopchand ਨੇ gadda ਬਣਾਇਆ ਪਹਿਲਾਂ।
ਸਭ ਤੋਂ ਪਹਿਲਾਂ gadda roopchand ਨੇ ਬਣਾਇਆ।
roopchand ਨੇ ਬਣਾਇਆ। ਹੁਣ ਤਾਂ ਕੋਈ ਨਾਂ ਨਹੀਂ ਲੈਂਦਾ, ਹੁਣ ਤਾਂ ਗੱਡੇ ਵੀ ਹੈ ਨਹੀਂ।
ਹਾਂ।
ਅੱਗੇ ਉਸ ਇਲਾਕੇ ਦੇ ਵਿੱਚ ਜਦੋਂ ਬਲਦ ਗੱਡੇ ਜੋੜਦੇ ਸੀ ਲੋਕ, ਹਰੇਕ ਬੰਦੇ ਨੇ ਕਹਿਣਾ, "ਭਾਈ ਯਾਦ ਕਰ roopchand ਨੂੰ।"
gadda ਜੋੜਨ ਵੇਲੇ roopchand ਨੂੰ ਯਾਦ ਕਰਦੇ ਸੀ ਲੋਕ।
ਹਾਂ। ਉਦੋਂ roopchand ਨੂੰ ਯਾਦ ਕਰਦੇ ਸੀ। ਇਹ gadda ਪਹਿਲੋਂ ਪਹਿਲ roopchand ਨੇ ਬਣਾਇਆ।
ਠੀਕ ਆ।
ਇਹ ਕਹਾਣੀ ਤਾਂ ਬਹੁਤ ਲੰਮੀ ਹੈ, ਜਾਣੀ ਹੁਣ ਦਿਮਾਗ ਨਹੀਂ ਓਨਾ ਕੰਮ ਕਰਦਾ।
ਸਹੀ ਆ, ਸਹੀ ਆ।
ਕਿਉਂ ਇੱਕ ਤਾਂ ਪੜ੍ਹਿਆ ਲਿਖਿਆ ਤਾਂ ਲਿਖ ਵੀ ਲੈਂਦਾ।
ਲਿਖ ਲੈਂਦਾ, ਸਹੀ ਗੱਲ ਆ। ਨਹੀਂ, ਠੀਕ ਆ ਬਾਬਾ ਜੀ, ਇਹ ਵੀ ਗੱਲ ਪਤਾ ਨਹੀਂ ਸੀ। ਦੋਸਤੋ, ਤੁਸੀਂ ਵੀ ਨਵੀਂ ਗੱਲ ਸੁਣੀ ਹੋਊਗੀ ਇਹ। ਬਹੁਤਿਆਂ ਨੂੰ ਸ਼ਾਇਦ ਪਤਾ ਹੋਵੇ ਕਿਸੇ ਇੱਕ ਨੂੰ।
ਹਾਂ।
ਤੇ ਪਰ ਇਹ ਨਵੀਂ ਗੱਲ ਆ, ਸਾਡੇ ਲਈ ਤਾਂ ਨਵੀਂ ਆ, ਵੀ ਜਿਹੜੇ ਗੱਡੇ ਦੀ ਸ਼ੁਰੂਆਤ ਹੋਈ ਆ, ਉਹ ਭਾਈ ਰੂਪੇ ਪਿੰਡ ਤੋਂ ਭਾਈ roopchand ਜੀ ਨੇ ਕਹਿੰਦੇ ਪਹਿਲਾ gadda ਬਣਾਇਆ ਸੀ।
ਅਜੇ gadda ਖੜ੍ਹਾ।
ਹਾਂ, ਉਹ gadda ਉੱਥੇ ਹੈਗਾ।
gadda ਹੈਗਾ, ਲੀੜਾ ਦਿੱਤਾ ਵਾ ਉੱਤੇ।
ਉਹ gadda ਉੱਥੇ ਹੀ ਖੜ੍ਹਾ ਵਾ।
ਉੱਥੇ ਖੜ੍ਹਾ, ਘਰ ਪਾਇਆ ਪਿਆ, ਅੰਦਰ ਖੜ੍ਹਾ, ਢਕਿਆ ਸਮਾਰਿਆ ਖੜ੍ਹਾ।
ਇਹ ਸਾਰੀ ਗੱਲਬਾਤ ਆ ਜਿਹੜੀ, ਇਹ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਹੋਰ ਵੀਡੀਓ ਦੇਖਣ ਦੇ ਲਈ ਸਾਡਾ ਜਿਹੜਾ YouTube channel ਆ, ਉਹਨੂੰ subscribe ਕਰਿਓ ਤੇ facebook page ਆ, ਉਹਨੂੰ like, follow ਜਰੂਰ ਕਰਿਓ ਤੇ ਵੀਡੀਓ ਨੂੰ share ਜਰੂਰ ਕਰਿਓ ਦੋਸਤੋ। ਧੰਨਵਾਦ।